ਮਣੀ ਮਹੇਸ਼ ਲੰਗਰ ਸੇਵਾ ਦਲ ਦੀ ਅੱਜ ਇੱਕ ਵਿਸ਼ੇਸ਼ ਮੀਟਿੰਗ ਬਾਂਸਾਂ ਵਾਲੇ ਟਾਲ ਤੇ ਹੋਈ। ਇਸ ਮੌਕੇ ਪ੍ਰਧਾਨ ਨਰਿੰਦਰ ਸ਼ਰਮਾ ਪੱਪੀ ਨੇ ਵਰਕਰਾਂ ਦੀਆਂ ਡਿਊਟੀਆਂ ਲਗਾਈਆਂ ਅਤੇ ਕਿਹਾ ਕਿ ਸਾਨੂੰ ਸਾਰਿਆਂ ਨੂੰ ਉਸ ਪਰਮਾਤਮਾ ਦੇ ਕੰਮ ਜ਼ਰੂਰ ਕਰਨੇ ਚਾਹੀਦੇ ਹਨ ਤਾਂ ਕਿ ਸਮਾਜ ਵਿੱਚ ਇੱਕ ਚੰਗਾ ਸੰਕੇਤ ਜਾ ਸਕੇ। ਇਸ ਮੌਕੇ ਊਸ਼ਾ ਰਾਣੀ, ਸੁਸ਼ਮਾ ਰਾਣੀ, ਰੇਨੂ ਠਾਕੁਰ, ਕੈਪਟਨ ਅਸ਼ਟਮ, ਸ਼ਾਂਤੀ ਸਰੂਪ, ਬੂਟਾ ਰਾਮ, ਪਿੰਕੀ ਸ਼ਰਮਾ, ਅਸ਼ਵਨੀ ਕੁਮਾਰ, ਜੈ ਚੰਦ, ਮਾਸਟਰ ਸੰਜੀਵ, ਰਣਜੀਵ ਸ਼ਰਮਾ, ਹੈਪੀ ਰਣਬੀਰ ਸਿੰਘ, ਸ਼ਿਵ ਨੰਦਨ, ਪੰਡਿਤ ਰਾਜਿੰਦਰ ਪ੍ਰਸਾਦ ਮਾਨਸਾ ਵਾਲੇ, ਪਰਸੋਤਮ ਸਿੰਘ, ਸਤਪਾਲ, ਬਿਸ਼ੰਬਰ ਸਿੰਘ, ਅਵਤਾਰ ਸਿੰਘ, ਪਰਦੀਪ ਖਤਰਾ, ਜਗਨਨਾਥ, ਪਰਸੋਤਮ ਸਿੰਘ ਅਤੇ ਹੋਰ ਬਹੁਤ ਸਾਰੇ ਸੇਵਕ ਭਗਤ ਹਾਜ਼ਰ ਸਨ। ਅੱਗੇ ਦੇਖੋ ਪੂਰੀ ਰਿਪੋਰਟ ਸੁਖਵਿੰਦਰ ਮਹਿਰਾ ਅਤੇ ਰਮਨ ਤੰਗਰਾਲੀਆਂ ਦੇ ਨਾਲ। ਜੇਕਰ ਤੁਸੀਂ Hoshiarpur Focus channel subscribe ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਜੈ ਸ਼੍ਰੀ ਰਾਮ, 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 ਜੈ ਸ਼੍ਰੀ ਰਾਮ। ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ। ਅੱਜ ਅਸੀਂ ਇੱਥੇ ਖਾਨਪੁਰ ਬਾਂਸਾਂਵਾਲਾ ਟਾਲ ਪੰਡਿਤ ਰਜਿੰਦਰ ਪ੍ਰਸਾਦ ਜੀ ਜਿਹੜਾ ਲੰਗਰ ਸੰਸਥਾ ਲਗਾਉਣ ਜਾ ਰਹੀ ਹੈ ਸੋਲਾਂ ਅਗਸਤ ਨੂੰ ਉਪਲਕਸ਼ ਮਣੀ ਮਹੇਸ਼ ਦੇ ਯਾਤਰੀਆਂ ਵਾਸਤੇ, ਔਰ ਉਹਦਾ ਅੱਜ ਵਿਧੀਵਤ ਤੌਰ ਤੇ ਆਪਾਂ ਜਿਹੜਾ ਵਿਚਾਰ ਵਿਮਰਸ਼, ਉਹਨੂੰ ਕਿੱਦਾਂ ਵਧੀਆ ਬਣਾਇਆ ਜਾਏ, ਕਿੱਦਾਂ ਸੁਚਾਰੂ ਢੰਗ ਨਾਲ ਕੀਤਾ ਜਾਵੇ, ਯਾਤਰੀਆਂ ਨੂੰ ਹੋਰ ਸੁਵਿਧਾ ਕਿੱਦਾਂ ਦੇ ਸਕਦੇ ਹਾਂ। ਉੱਦਣ ਮੈਂ ਵੀਰੋ ਮੈਂ ਗੱਲ ਕੀਤੀ ਸੀ ਮੈਂ ਕਿ ਸਾਡੀ ਸੰਸਥਾ ਜਿਹੜੀ ਆ ਅਲੱਗ-ਅਲੱਗ ਅਦਾਰਿਆਂ ਵਿੱਚ, ਅਲੱਗ-ਅਲੱਗ ਸ਼ੋਬਿਆਂ ਦੇ ਵਿੱਚ, ਸਮਾਜ ਦੇ ਵਿੱਚ ਕੰਮ ਕਰਦੀ ਆ। ਇੱਕ ਗੱਲ ਮੈਂ ਨਾਲ ਹੋਰ ਜੋੜ ਦਿਆਂ ਕਿ ਸਾਡੀ ਸੰਸਥਾ ਨੇ ਇੱਕ ਇੱਕ ਮੌਕਫ, ਇੱਕ ਨਜ਼ਰੀਆ ਅਖਤਿਆਰ ਕੀਤਾ ਆ ਕਿ ਜਿਨ੍ਹਾਂ ਪਿੰਡਾਂ 'ਚ ਮੰਦਰ ਨਹੀਂ ਹੈ, ਜਿੱਥੇ ਬਿਲਕੁਲ ਮੰਦਰ ਨਹੀਂ ਹੈ, ਮੰਦਰ ਜਿੱਥੇ ਤਾਮੀਰ ਨਹੀਂ ਹੋਏ ਆ, ਸਾਡਾ ਪਿੰਡ ਤਗੜਾ ਪੈਂਦਾ ਸੀ, ਆ ਦੋ ਸਾਲ ਤੋਂ ਉੱਥੇ ਮੰਦਰ ਬਣਿਆ, ਉੱਥੇ ਸਾਡੀ ਸੰਸਥਾ ਮਣੀ ਮਹੇਸ਼ ਲੰਗਰ ਸੇਵਾ ਦਲ ਨੇ ਇੱਕ ਲੱਖ ਇੱਕ ਹਜ਼ਾਰ ਔਰ ਇੱਕ ਰੁਪਏ ਦਾ ਯੋਗਦਾਨ ਪਾਇਆ। ਐਸੇ ਤਰੀਕੇ ਨਾਲ ਮੌਲੀ ਮਹਿੰਦੀ ਪਿੰਡ ਪੈਂਦਾ, ਦਰਿਆ ਦੇ ਕੰਢੇ ਤੇ ਪਿੰਡ ਪੈਂਦਾ, ਅਸੀਂ ਉਹਨਾਂ ਨੂੰ ਵੀ ਆਪਣੀ ਪਹਿਲੀ ਕਿਸ਼ਤ ਜਿਹੜੀ ਇਕਵੰਜਾ ਹਜ਼ਾਰ ਦੀ ਉਹ ਪਹੁੰਚਾ ਚੁੱਕੇ ਆ। ਪੰਜਾਹ ਹਜ਼ਾਰ ਰੁਪਏ ਆਪਾਂ ਹੋਰਾਂ ਨੂੰ ਦੇਣਾ।
ਨਹੀਂ, ਇਕਹੱਤਰ ਹਜ਼ਾਰ ਮੂਰਤੀਆਂ ਨਹੀਂ ਦਿੱਤੀਆਂ।
ਹਾਂ, ਉੱਥੇ ਮੂਰਤੀਆਂ ਸਥਾਪਨਾ ਵੀ ਕੀਤੀਆਂ ਆਪਾਂ, ਲੇਕਿਨ ਆਪਾਂ ਜੋ ਰਾਸ਼ੀ ਆ ਉਹ ਆਪਾਂ ਉਹਦੀ ਗੱਲ ਕਰ ਰਹੇ ਹਾਂ ਕਿ ਉਹ ਆਪਾਂ ਇੱਕ ਲੱਖ ਤੇ ਇੱਕ ਹਜ਼ਾਰ ਇੱਕ ਰੁਪਇਆ ਦੇਣਾ। ਔਰ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਕਿ ਜਿਨ੍ਹਾਂ ਪਿੰਡਾਂ 'ਚ ਅਜੇ ਤੱਕ ਵੀ ਮੰਦਿਰ ਨਹੀਂ ਤਾਮੀਰ ਹੋਏ ਆ, ਉਹਨਾਂ ਦੀ ਬੁਨਿਆਦ ਨਹੀਂ ਰੱਖੀ ਗਈ ਆ, ਅਸੀਂ ਉਹ ਨਗਰ ਵਾਸੀਆਂ ਅੱਗੇ ਬੇਨਤੀ ਕਰਦੇ ਹਾਂ, ਪਿੰਡ ਵਾਸੀਆਂ ਅੱਗੇ ਬੇਨਤੀ ਕਰਦੇ ਹਾਂ ਕਿ ਉਹ ਸਾਡੇ ਨਾਲ ਸੰਪਰਕ ਕਰਨ।
ਬਾਊਪੁਰ,
ਅਗਰ ਉਹ ਨੀਂਹ ਪੱਥਰ ਰੱਖਦੇ ਨੇ ਤੇ ਸਾਡੀ ਪੰਜ ਮੈਂਬਰੀ ਕਮੇਟੀ ਜੋ ਅਸੀਂ ਤਿਆਰ ਕੀਤੀ ਆ, ਉਹ ਜਾ ਕੇ ਮੁਆਇਨਾ ਕਰੇਗੀ, ਜਗ੍ਹਾ ਦਾ ਮੁਆਇਨਾ ਕਰੇਗੀ ਕਿ ਜਗ੍ਹਾ ਵਾਕਈ ਮੰਦਰ ਦੇ ਨਾਂ ਤੇ ਜਾਂ ਕਿ ਦਾਨ ਕੀਤੀ ਆ, ਔਰ ਅਸੀਂ ਉਹਨਾਂ ਨੂੰ ਸਾਰਿਆਂ ਤੋਂ ਪਹਿਲੇ ਇੱਕ ਲੱਖ ਰੁਪਏ ਦਿਆਂਗੇ, ਬਸ਼ਰਤੇ ਕਿ ਉਹ ਨਾਲ ਆਪਣਾ ਵੀ ਯੋਗਦਾਨ ਪਾ ਕੇ ਮੰਦਰ ਨੂੰ ਕੰਮ ਸ਼ੁਰੂ ਕਰਨ। ਔਰ ਅਸੀਂ ਪੂਰਾ ਪੂਰਾ ਯੋਗਦਾਨ ਪਾਵਾਂਗੇ, ਉਹ ਤੋਂ ਵੱਧ ਪਾਵਾਂਗੇ। ਉਹ ਸਾਨਾ ਨਗਰ ਨਿਵਾਸੀ ਜਿਹੜੇ ਆ ਉਹ ਸੰਪਰਕ ਕਰਨ। ਔਰ ਉਹਦੇ ਨਾਲ ਨਾਲ ਹੀ ਅਸੀਂ ਹੋਰ ਵੀ ਐਸੀਆਂ ਚੀਜ਼ਾਂ ਜਿਹੜੀ ਮੈਂ ਉਦੋਂ ਵੀ ਕਾਫੀ ਇਸ ਬਾਰੇ ਚਰਚਾ ਕੀਤੀ ਸੀ, ਅਸੀਂ ਇਲਾਕੇ ਦੇ, ਅਸੀਂ ਸਮਾਜ ਦੇ ਉਹ ਬੱਚੇ ਬੱਚੀਆਂ ਜਿਨ੍ਹਾਂ ਨੇ ਆਪਣੇ ਖੇਤਰ ਦੇ ਵਿੱਚ, ਅਹ ਆਪਣਾ ਪੜ੍ਹਾਈ ਦੇ ਵਿੱਚ ਜਾਂ ਸਮਾਜ ਸੇਵਾ ਦੇ ਵਿੱਚ ਜਾਂ ਹੋਰ ਦੂਈਆਂ ਐਸੀਆਂ ਸੰਸਥਾਵਾਂ ਨੇ ਜੋ ਪਰਿਆਵਰਨ ਦਾ ਕੰਮ ਕਰਦੀਆਂ ਨੇ ਜਾਂ ਸਮਾਜ ਦੇ ਵਿੱਚ ਦੱਬੇ ਕੁਚਲੇ ਇਨਸਾਨਾਂ ਵਾਸਤੇ ਕੰਮ ਕਰਦੀਆਂ ਨੇ ਜਾਂ ਲੰਗਰਾਂ ਦਾ ਕੰਮ ਕਰਦੀਆਂ ਨੇ, ਉਹ ਜੋ ਗਰੀਬ ਤਬਕਾ ਹੈ ਸਾਡਾ, ਜੋ ਸਾਡੇ ਪਿਛੜਾ ਵਰਗ ਆ, ਉਹਨਾਂ ਵਾਸਤੇ ਕੰਮ ਕਰਦੀਆਂ ਨੇ, ਅਸੀਂ ਉਹਨਾਂ ਨੂੰ ਸਨਮਾਨਿਤ ਕਰਨ ਦਾ ਲੰਗਰ ਦੇ ਵਿੱਚ ਇਹ ਬੀੜਾ ਚੱਕਿਆ ਕਿ ਸਮਾਜ ਉੱਚੀ ਵੇਖੇ ਕਿ ਉਹਨਾਂ ਇਨਸਾਨਾਂ ਦਾ ਸਤਿਕਾਰ ਸੰਗਤ ਦੇ ਵਿੱਚ ਅਸੀਂ ਕਰਨ ਦਾ ਬੀੜਾ ਚੱਕਿਆ। ਔਰ ਐਤਕੀ ਅਸੀਂ ਲਗਾਤਾਰ ਉਹਨਾਂ ਨੂੰ ਬੁਲਾ ਕੇ, ਉਹਨਾਂ ਸ਼ਖਸੀਅਤਾਂ ਨੂੰ ਬੁਲਾ ਕੇ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ। ਅਸੀਂ ਦੇਖੋ ਜੀ, ਗੱਲ ਇਹ ਆ ਵੀ ਸਾਡੇ ਅਲੱਗ-ਅਲੱਗ ਅ, ਸਾਡਾ ਤਰੀਕਾ ਆ। ਸਾਡੇ ਕਮੇਟੀ ਦੇ ਮੈਂਬਰ ਆਪਣੇ ਪਿੰਡਾਂ 'ਚ ਉਗਰਾਹੀ ਕਰਦੇ ਨੇ ਨਾ, ਪਹਿਲਾ ਪ੍ਰੋਸੀਜਰ ਤੇ ਇਹ ਆ। ਦੂਸਰੀ ਸਾਡੀ ਇੱਕ ਟੀਮਾਂ, ਦੋ ਟੀਮਾਂ ਬਣਦੀਆਂ ਨੇ ਮਣੀ ਮਹੇਸ਼ ਲੰਗਰ ਸੇਵਾ ਦਲ ਦੀਆਂ। ਉਹ ਇਲਾਕੇ ਵਿੱਚ ਜਾ ਕੇ ਪਹਿਲਾਂ ਤੇ ਉਹ ਕਿ ਜੇ ਸਾਡੇ ਕਮੇਟੀ ਮੈਂਬਰ ਆਪਣੇ ਪਿੰਡਾਂ ਤੋਂ ਉਗਰਾਹੀ ਕਰਦੇ ਨੇ, ਪਹਿਲਾ ਪ੍ਰੋਸੀਜਰ ਇਹ ਆ। ਦੂਸਰਾ ਪ੍ਰੋਸੀਜਰ ਇਹ ਆ ਕਿ ਸਾਡੇ ਕਮੇਟੀ ਦੇ ਮੈਂਬਰ ਦਸ ਮੈਂਬਰ ਦੋਵਾਂ ਗੱਡੀਆਂ ਦੇ ਵਿੱਚ ਜਾਂ ਕਿਸ ਤਰ੍ਹਾਂ ਆਪਣੇ ਅਖਰਾਜਾਤ ਨਾਲ ਇਲਾਕੇ ਦੇ ਵਿੱਚੋਂ ਜਾ ਕੇ ਉਹ ਉਗਰਾਹੀ ਕਰਦੇ ਨੇ। ਜਿੱਦਾਂ ਲੋਕੀ ਕਹਿੰਦੇ ਆ ਕਿ ਸਾਡੇ ਕੋਲ ਤੁਸੀਂ ਆਏ ਨਹੀਂ ਜਾਂ ਸਾਨੂੰ ਬੁਲਾਉਂਦੇ ਨੇ ਵੀ ਅਸੀਂ ਉਗਰਾਹੀ ਦੇਣੀ, ਤੁਸੀਂ ਆਏ ਨਹੀਂ ਗੇ, ਅਸੀਂ ਉਹਨਾਂ ਨਾਲ ਸੰਪਰਕ ਕਰਦੇ ਹਾਂ, ਸੰਪਰਕ ਕਰਕੇ ਉਹਨਾਂ ਕੋਲ ਜਾ ਕੇ ਉਗਰਾਹੀ ਲੈ ਕੇ ਆਉਂਦੇ ਹਾਂ। ਇਹ ਤਰੀਕਾ ਆ। ਤੀਸਰੀ ਇਹ ਚੀਜ਼ ਆ ਪ੍ਰਚਾਰ, ਸਾਡੇ ਲੰਗਰ ਦਾ ਪ੍ਰਚਾਰ ਕਰਦੇ ਆ ਵੀ ਇੱਥੇ ਲੰਗਰ ਲੱਗਾ ਖਾਨਪੁਰ। ਸਾਡੇ ਕੋਲ ਸਕੈਨਰ ਬਣਾਇਆ, ਅਸੀਂ ਜਗ੍ਹਾ ਜਗ੍ਹਾ ਸਕੈਨਰ ਆਪਾਂ ਲਗਾ ਦਿਆਂਗੇ। ਔਰ ਜਿਹੜਾ ਪ੍ਰਚਾਰ ਹੈ ਫਲੈਕਸੀਆਂ ਤੇ ਸਭ ਕੁਝ ਜਾਂ ਮੁਨਿਆਦੀ ਦੇ ਦੁਆਰਾ ਜਾਂ ਮੀਡੀਆ ਦੇ ਦੁਆਰਾ, ਇਹ ਸਾਰਾ ਆਪਾਂ ਕਰਾਂਗੇ, ਸਾਰਾ ਤਾਮਝਾਮ ਕਰਾਂਗੇ।
ਬਾਕੀ ਜਿਹੜਾ ਪਹਿਲੇ ਸਟਾਰਟਿੰਗ ਆਪਣੇ ਆਪਣੇ ਕੋਲੋਂ ਪਾ ਕੇ ਕਰਦੇ ਆ।
ਔਰ ਇੱਕ ਚੀਜ਼ ਬੜੀ ਹੈ ਜੋ ਪੱਪੂ ਠਾਕਰੀ ਦੱਸੀ ਆ, ਸਾਡੀ ਕਮੇਟੀ ਦੇ ਬੰਦੇ ਜਿੰਨੇ ਮੈਂਬਰ ਨੇ, ਇਕਵੰਜਾ ਮੈਂਬਰ, ਇਹ ਲੰਗਰ ਜਿਹੜਾ ਸਟਾਰਟ ਕਰਦੇ ਨੇ, ਇਹਨਾਂ ਪੰਦਰਾਂ ਤਰੀਕ ਤੱਕ ਜਿਹੜਾ ਆ ਆਪਣੇ ਕੋਲੋਂ ਜੇਬ ਚੋਂ ਪੈਸੇ ਪਾ ਕੇ ਲੰਗਰ ਸਟਾਰਟ ਕਰਨਾ। ਉਸ ਤੋਂ ਬਾਅਦ ਉਗਰਾਹੀ ਦਾ ਕੰਮ ਸ਼ੁਰੂ ਹੋਏਗਾ ਅੱਗੇ।